ਮੇਰਾ ਸੁਨੇਹਾ ਤਾਂ ਇਹੀ ਹੈ ਜੀ, ਜਿੱਦਾਂ ਕਹਿੰਦੇ ਹੁੰਦੇ ਨਾ ਵੀ ਨਸ਼ਾ ਛਡਾਓ ਜੀ, ਖਿਡਾਰੀ ਬਣਾਓ, ਨਸ਼ਾ ਛਡਾਓ। ਮੈਂ ਤਾਂ ਕਹਿੰਦੀ ਆ ਵੀ ਕਾਹਦਾ ਨਸ਼ਾ ਛਡਾਓ, ਨਸ਼ਾ ਲਵਾਓ ਤੇ ਖਿਡਾਰੀ ਮਾਰੋ।
ਆਖਿਰ ਕਿਉਂ ਇਹ ਖਿਡਾਰਨ ਖੇਡਾਂ ਛੱਡ ਕੇ ਨਸ਼ੇ ਕਰਨ ਦੀ ਗੱਲ ਕਰ ਰਹੀ ਹੈ? ਆਖਿਰ ਕੀ ਹੋਇਆ ਜੋ ਖੁੱਲ੍ਹੇਆਮ ਇਸ ਨੂੰ ਇਹ ਗੱਲ ਕਹਿਣੀ ਪੈ ਰਹੀ ਹੈ? ਤੇ ਆਓ ਤੁਹਾਨੂੰ ਦੱਸਦੇ ਹਾਂ। ਇਹ ਖਿਡਾਰਨ ਹੈ Jalandhar ਦੇ ਪਿੰਡ ਘੋੜਾਵਾਈ ਦੀ ਰਹਿਣ ਵਾਲੀ ਪਾਵਰਲਿਫਟਰ ਰਮਨਦੀਪ ਕੌਰ, ਜਿਸ ਨੇ ਕਿ ਅੱਜ ਤੱਕ ਨਾ ਜਾਣੇ ਕਿੰਨੇ ਹੀ ਮੈਡਲ ਜਿੱਤ ਕੇ ਦੇਸ਼ ਦੀ ਝੋਲੀ ਪਾਏ ਤੇ ਉਮੀਦ ਕੀਤੀ ਸਿਰਫ ਇੱਕ ਨੌਕਰੀ ਦੀ। ਬੀਤੇ ਦਿਨਾਂ ਵਿੱਚ ਮੈਡਲ ਹੱਥ ਵਿੱਚ ਫੜ ਕੇ ਮੰਤਰੀਆਂ ਨੂੰ ਮਿਲ-ਮਿਲ ਕੇ ਨੌਕਰੀ ਲਈ ਗੁਹਾਰ ਲਗਾਈ। Navjot Sidhu ਨੂੰ ਮਿਲੀ ਤਾਂ ਉਹਨਾਂ ਨੇ ਭਰੋਸਾ ਦਿੱਤਾ ਕਿ ਜ਼ਰੂਰ ਕੁਝ ਕਰਨਗੇ।
ਮੈਡਲ ਨੇ ਵਰਲਡ ਦੇ ਵਿੱਚ gold medal ਨੇ, ਮੈਂ ਵੀ ਪਰ ਅੱਜ ਤੱਕ ਮੈਂ job ਲੈ ਇਹ ਮੇਰੀ ਬੇਨਤੀ ਹੈ ਸਰ।
ਫਿਰ ਖੇਡ ਮੰਤਰੀ ਨੂੰ ਮਿਲੀ ਤਾਂ ਉੱਥੇ ਵੀ ਮਿਲਿਆ ਸਿਰਫ ਭਰੋਸਾ।
ਮੈਨੂੰ ਮਿਲ ਕੇ ਗਈ ਹੈ, ਮੈਂ ਉਹਦੇ ਕਾਗਜ਼ ਦੇਖ ਰਿਹਾ ਹੈਗਾ ਔਰ ਜੋ ਵਾਜਬ job ਹੋਏਗਾ ਉਹਨੂੰ ਮਿਲੇਗਾ।
ਪਰ ਹੁਣ ਦੋ ਮਹੀਨੇ ਬਾਅਦ ਵਿਭਾਗ ਤੋਂ ਇੱਕ ਚਿੱਠੀ ਆਈ ਜਿਸ ਵਿੱਚ ਕਿਹਾ ਗਿਆ ਕਿ ਜਦੋਂ ਨੌਕਰੀ ਹੋਵੇਗੀ ਤਾਂ ਤੁਸੀਂ ਸਿੱਧੇ ਤੌਰ ਤੇ ਅਪਲਾਈ ਕਰਨਾ। ਜਿਸ ਤੋਂ ਬਾਅਦ ਇਹ ਖਿਡਾਰਨ ਹੁਣ ਨੌਕਰੀ ਲਈ ਦਰ-ਦਰ ਦੀਆਂ ਠੋਕਰਾਂ ਖਾਣ ਨੂੰ ਮਜਬੂਰ ਹੈ।
ਮੈਂ ਸਰ job job ਵਾਸਤੇ ਚੱਕਰ ਲਾ ਰਹੀ ਸੀਗੀ। ਮੈਂ ਪੰਦਰਾਂ ਅਗਸਤ ਨੂੰ ਮੰਤਰੀ ਸਾਹਿਬ ਨੂੰ ਵੀ ਮਿਲੀ ਸੀਗੀ Jalandhar ਦੇ ਵਿੱਚ ਸਟੇਡੀਅਮ ਦੇ ਵਿੱਚ, ਤੇ ਮੰਤਰੀ ਸਾਹਿਬ ਨੇ ਵੀ ਇਹੀ ਕਿਹਾ ਸੀ ਮੈਂ ਫਾਈਲ ਇਹਦੀ ਦੇਖੀ ਆ, ਇਹਦੀ ਨੌਕਰੀ ਬਣਦੀ ਬਣਦੀ ਨੂੰ ਦਵਾਂਗੇ, ਮਾਨ ਸਨਮਾਨ ਵੀ ਦਵਾਂਗੇ। ਆ ਹੁਣ ਦੋ ਢਾਈ ਮਹੀਨਿਆਂ ਬਾਅਦ ਉਹਦਾ ਜਵਾਬ ਆਇਆ ਆ ਜੀ, ਤੇ ਉਹਦੇ ਵਿੱਚ ਚਿੱਠੀ ਵਿੱਚ ਲਿਖਿਆ ਹੈ ਵੀ ਤੁਹਾਨੂੰ ਅਸੀਂ ਨੌਕਰੀ ਨਹੀਂ ਦੇ ਸਕਦੇ, ਸਰਕਾਰ ਕੋਲ ਨੌਕਰੀ ਹੈ ਨਹੀਂ, ਜਦੋਂ ਸਰਕਾਰ ਨੌਕਰੀਆਂ ਕੱਢੂਗੀ ਸਿੱਧੇ ਤੌਰ ਤੇ ਅਪਲਾਈ ਕਰੋ। ਜੇ ਸਿੱਧੇ ਤੌਰ ਤੇ ਅਪਲਾਈ ਕਰਕੇ ਮੈਂ ਨੌਕਰੀ ਲੈਣੀ ਹੈ ਤਾਂ ਮੈਂ ਕਈ ਵਾਰ ਅਪਲਾਈ ਕਰ ਚੁੱਕੀ ਹਾਂ। ਇੰਨੇ ਪੈਸੇ ਤਾਂ ਮੈਂ ਆਪਣੇ ਮਤਲਬ ਕਿ ਘਰ ਦੇ ਰਾਸ਼ਨ ਪਾਣੀ ਤੇ ਨਹੀਂ ਖਰਚੇ ਜਿੰਨੇ ਮੈਂ ਨੌਕਰੀਆਂ ਅਪਲਾਈ ਕਰ ਕਰਕੇ ਖਰਚ ਦਿੱਤੇ ਆ। ਹੁਣ ਪੱਲੇ ਕੱਖ ਨਹੀਂ ਹੈਗਾ ਤੇ ਹੁਣ ਨੌਕਰੀ ਦੀ ਵੀ ਮੈਨੂੰ ਆਸ ਹੈ ਨਹੀਂ। ਤੇ ਘੱਟੋ ਘੱਟ ਮੇਰੀ ਗ੍ਰੈਡੇਸ਼ਨ ਤਾਂ ਦੇਣ, ਜਿਹੜਾ ਮੇਰਾ ਕਾਮਨਵੈਲਥ ਦਾ ਸਰਟੀਫਿਕੇਟ ਆ ਉਹਦੀ ਗ੍ਰੈਡੇਸ਼ਨ ਫਾਈਲ ਕੀਤੀ ਨੂੰ ਮੈਨੂੰ ਸੱਤ ਮਹੀਨੇ ਹੋ ਚੱਲੇ ਆ। ਉਹ ਗ੍ਰੈਡੇਸ਼ਨ ਵੀ ਮੇਰੀ ਉੱਥੇ ਉਹਨਾਂ ਨੇ ਰੋਕ ਕੇ ਰੱਖੀ ਆ। ਆਖਿਆ ਜੀ ਫੈਡਰੇਸ਼ਨ ਦਾ ਝਗੜਾ। ਜਦੋਂ ਮੈਂ ਖੇਡੀ ਉਦੋਂ ਤਾਂ ਫੈਡਰੇਸ਼ਨ ਇੱਕ ਹੀ ਸੀ, ਉਹੀ ਫੈਡਰੇਸ਼ਨ ਵੈਲਿਡ ਸੀ, ਉਹਦੇ ਆਧਾਰ ਤੇ ਮੈਨੂੰ ਤਾਂ ਗ੍ਰੈਡੇਸ਼ਨ ਦਿਓ। ਬਾਅਦ ਚੋਂ ਜੇ ਝਗੜਾ ਹੋ ਗਿਆ ਉਹ 'ਚ ਮੇਰੀ ਕੀ ਗਲਤੀ ਆ? ਜੇ ਫੈਡਰੇਸ਼ਨ ਟੁੱਟੀ ਆ ਬਾਅਦ ਚੋਂ ਦੋ ਮਹੀਨੇ ਬਾਅਦ ਟੁੱਟੀ ਆ ਤਾਂ ਉਹ 'ਚ ਮੈਂ ਕੀ ਕਰ ਸਕਦੀ ਹਾਂ? ਜਿਹੜੀ ਮੈਂ ਫੈਡਰੇਸ਼ਨ 'ਚ ਖੇਡੀ ਹਾਂ ਉਹ ਫੈਡਰੇਸ਼ਨ ਵੈਲਿਡ ਸੀ, ਉਸ ਹਿਸਾਬ ਤੇ ਮੈਨੂੰ ਗ੍ਰੈਡੇਸ਼ਨ ਦੇ ਦਿਓ, ਨੌਕਰੀ ਨਹੀਂ ਦੇਣੀ ਨਾ ਦਿਓ, ਘੱਟੋ ਘੱਟ ਗ੍ਰੈਡੇਸ਼ਨ ਤਾਂ ਦਿਓ, ਮੈਂ ਹੋਰ ਕਿਤੇ ਹੱਥ ਪੱਲਾ ਤਾਂ ਮਾਰਾਂ ਆਪਣਾ ਨੌਕਰੀ ਲਈ।
ਹੁਣ ਕੀ ਸਰਕਾਰ ਵੱਲੋਂ ਚਿੱਠੀ ਆਈ?
ਸਰਕਾਰ ਵੱਲੋਂ ਇਹੀ ਚਿੱਠੀ ਆਈ, ਉਹਦੇ ਵਿੱਚ ਸਾਫ਼-ਸਾਫ਼ ਲਿਖਿਆ ਹੈ ਵੀ ਸਰਕਾਰ ਕੋਲ ਤੁਹਾਡੇ ਤੁਹਾਨੂੰ ਦੇਣ ਵਾਸਤੇ ਨੌਕਰੀ ਨਹੀਂ ਹੈਗੀ। ਐਡੀ ਵੱਡੀ ਸਰਕਾਰ ਹੋਵੇ ਤੇ ਇੱਕ ਮੇਰੇ ਵਰਗੀ ਕੁੜੀ ਵਾਸਤੇ ਨੌਕਰੀ ਨਹੀਂ। ਮੇਰਾ ਸੁਨੇਹਾ ਤਾਂ ਇਹੀ ਹੈ ਜੀ, ਜਿੱਦਾਂ ਕਹਿੰਦੇ ਹੁੰਦੇ ਨਾ ਵੀ ਨਸ਼ਾ ਛਡਾਓ ਜੀ, ਖਿਡਾਰੀ ਬਣਾਓ, ਨਸ਼ਾ ਛਡਾਓ। ਮੈਂ ਤਾਂ ਕਹਿੰਦੀ ਆ ਵੀ ਕਾਹਦਾ ਨਸ਼ਾ ਛਡਾਓ, ਨਸ਼ਾ ਲਵਾਓ ਤੇ ਖਿਡਾਰੀ ਮਾਰੋ।
Punjab ਸਰਕਾਰ ਲੋਕਾਂ ਨੂੰ ਨਸ਼ੇ ਛੱਡ ਕੇ ਖੇਡਾਂ ਵੱਲ ਧਿਆਨ ਦੇਣ ਨੂੰ ਕਹਿੰਦੀ ਹੈ, ਪਰ ਜੇਕਰ ਨਸ਼ਿਆਂ ਦੇ ਕੋਹੜ ਨੂੰ ਖਤਮ ਕਰਨਾ ਤਾਂ ਖਿਡਾਰੀਆਂ ਨੂੰ ਉਹਨਾਂ ਦਾ ਮਿਲਦਾ ਹੱਕ ਤਾਂ ਦੇਣਾ ਚਾਹੀਦਾ ਹੈ, ਨਹੀਂ ਤਾਂ ਖਿਡਾਰੀ ਤਾਂ ਗੁੱਸੇ 'ਚ ਇਹੀ ਕਹਿਣਗੇ।
ਮੇਰਾ ਸੁਨੇਹਾ ਤਾਂ ਇਹੀ ਹੈ ਜੀ, ਜਿੱਦਾਂ ਕਹਿੰਦੇ ਹੁੰਦੇ ਨਾ ਵੀ ਨਸ਼ਾ ਛਡਾਓ ਜੀ, ਖਿਡਾਰੀ ਬਣਾਓ, ਨਸ਼ਾ ਛਡਾਓ। ਮੈਂ ਤਾਂ ਕਹਿੰਦੀ ਆ ਵੀ ਕਾਹਦਾ ਨਸ਼ਾ ਛਡਾਓ, ਨਸ਼ਾ ਲਵਾਓ ਤੇ ਖਿਡਾਰੀ ਮਾਰੋ।
Jalandhar ਤੋਂ ਪਰਮਜੀਤ ਸਿੰਘ ਰੰਗਪੁਰੀ ਦੀ ਰਿਪੋਰਟ, Daily Post Punjabi.
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। ਭਾਰਤ ਅਤੇ Punjab ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ ਤਿਰਾਨਵੇਂ ਨੌਂ ਸੌ ਅਠੱਤਰ ਤਿਰਾਨਵੇਂ ਨੌਂ ਸੌ ਅਠੱਤਰ।